ਵਾਲਾ ਵੀ ਕਹਿੰਦਾ ਸੀ, ਲੈ ਗੁਰੂ ਤਾਂ ਸਾਡੇ ਵਰਗੇ ਆ। ਮੈਂ ਕਿਹਾ, ਪੁੱਤ, ਤੈਨੂੰ ਤੱਤੀ ਤਵੀ ਤੇ ਬਿਠਾਉਣਾ, ਬਿਠਾਊਂਗਾ ਜ਼ਰੂਰ ਜਿੱਦਣ ਤੂੰ ਮਿਲਿਆ। ਤੇ ਚੱਲ ਤੂੰ ਤੱਤੀ ਤਵੀ ਤੇ ਛੱਡ, ਤੂੰ ਗਰਮ, ਮੈਂ ਕਿਹਾ, ਤਵੇ ਤੇ ਉਂਗਲ ਰੱਖ ਕੇ ਦਿਖਾ ਦੇ, ਤੂੰ ਗੱਲਾਂ ਕਰਦਾ। ਆਹ ਤਾਂ ਸਾਡੇ ਬਾਬਿਆਂ ਦਾ।
ਪਰ ਇਹਨਾਂ ਬਾਬਿਆਂ ਨੂੰ ਜਾਂ ਇਸ ਡੇਰਿਆਂ ਨੂੰ ਜਾਂ ਇਹੋ ਜਿਹੇ ਪਖੰਡੀਆਂ ਨੂੰ ਜਿਹੜੀ ਪੈਦਾ ਵੀ ਅਸੀਂ ਖੁਦ ਕੀਤਾ, ਕੀ ਅਸੀਂ ਆਪ ਖੁਦ ਜ਼ਿੰਮੇਵਾਰ ਨਹੀਂ ਹਾਂ?
1000 ਸਾਲ ਦੀ ਗੁਲਾਮੀ ਭਾਜੀ ਰਹੀ ਇਸ ਦੇਸ਼ ਦੇ ਵਿੱਚ, ਹਜ਼ਾਰਾਂ ਸਾਲ ਦੀ। ਮੁਗਲ ਆਏ, ਅੰਗਰੇਜ਼ ਆਏ, ਸ਼ੁਕਰ ਕਰੋ ਗੁਰੂਆਂ ਦਾ ਜਿਹੜੇ ਪੈਦਾ ਹੋਏ ਤੇ ਅੱਜ ਆਪਾਂ ਸੁੱਖ ਦਾ ਸਾਹ ਲੈਂਦੇ ਹਾਂ। ਫਿਕਰ ਨਾ ਕਰੋ, ਕਿਹੜੇ ਗੱਲਾਂ ਕਰਦੇ ਤੁਸੀਂ?
Thank you ਜੀ।
ਸਵੇਰੇ ਅਕੈਡਮੀ 'ਚ ਨਾ ਸਾਰੇ ਬਾਬੇ ਆਉਂਦੇ ਭਾਜੀ ਕੋਲ ਆ ਜਾਂਦੇ ਆ।
ਨਹੀਂ, ਨਹੀਂ।
ਨਹੀਂ, ਮੈਂ ਗੱਲ ਵੀ ਮੈਂ ਮਾੜੀ ਗੱਲ ਤਾਂ ਨਹੀਂ ਕਹੀ।
ਨਹੀਂ, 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 ਬਿਲਕੁਲ।
ਬਈ ਆਪਾਂ ਨੂੰ ਕੀ ਲੋੜ ਹੈ ਜਾਣ ਦੀ?
ਬਾਬੇ ਉਹ ਪਖੰਡੀ ਬਾਬੇ
ਹਾਂ, ਵੀ ਚੱਲ ਬਈ ਬਾਬਾ ਕੀ ਕਰ ਦੂਗਾ? ਮੈਂ ਤੁਹਾਨੂੰ ਬਾਬਿਆਂ ਦੀ ਗੱਲ ਦੱਸਦਾ, ਮੈਂ ਬਹੁਤ ਰਿਹਾ, ਮੈਂ ਉਹ ਬ੍ਰਾਹਮਣ ਆ ਜਿਹਦੇ ਕੋਲ ਬੜੀਆਂ ਕੁੰਡਲੀਆਂ। ਮੈਂ ਦੱਸੋ ਕਿੱਥੋਂ ਸ਼ੁਰੂ ਕਰਾਂ? ਇਹ ਸਾਰਿਆਂ ਨੂੰ ਜਾਣਦਾ ਵੀ ਇਹ ਕੀ ਕਰਦੇ ਨੇ, ਬਾਬੇ ਕਿਵੇਂ ਬਣੇ, ਕੀ ਗੱਲ ਹੋਈ। ਇਹਨਾਂ ਦੇ ਮਹਾਰਾਜ ਜੋ ਕਿਰਦਾਰ ਨੇ, ਰੱਬ ਹੀ ਬਚਾਏ, ਮੈਂ ਬਿਆਨ ਨਹੀਂ ਕਰ ਸਕਦਾ, ਮੇਰੀਆਂ ਧੀਆਂ ਭੈਣਾਂ ਬੈਠੀਆਂ।
ਨਹੀਂ ਬਾਬਾ ਜੀ, ਇਹਨਾਂ ਨੂੰ ਵੀ ਸਾਰਿਆਂ ਨੂੰ ਪਤਾ ਹੀ ਹੈ, ਜਾਣ ਕੇ ਨਹੀਂ ਇਹ ਜਾਣ ਕੇ
ਹਾਂ, ਨਹੀਂ, ਨਹੀਂ, ਉਹ ਸੁਣੋ, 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 ਸੁਣੋ।
ਸਾਰੇ ਜਾਣੀ ਜਾਣ।
ਜਿਹੜੀ ਸਾਂਗਾ ਗੱਲ ਕਰਦਾ, ਗੱਲ ਬੜੀ ਵਧੀਆ ਕੀਤੀ ਹੈ। ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਕਹਿੰਦੇ, "ਜਬ ਤੱਕ ਜਗ ਮੈਂ ਰਹੀਏ, ਕੁਛ ਸੁਣੀਏ, ਕੁਛ ਕਹੀਏ।" ਤੇ ਜੇ ਤੁਸੀਂ ਨਹੀਂ ਕਹਿਣਾ ਤੇ ਤੁਹਾਡੀ ਆਪਦੀ ਮਰਜ਼ੀ, ਮੈਂ ਤਾਂ ਕਹਿਣਾ ਹੀ ਕਹਿਣਾ।
ਭਾਈ, ਤੁਸੀਂ ਵੀ ਨਾ ਸਾਰੇ ਇਕੱਠੇ ਹੋ ਕੇ ਏਦਾਂ ਕਿਹਾ ਕਰੋ ਯਾਰ, ਗੱਲਾਂ ਕਰਿਆ ਕਰੋ।
ਬਾਪੂ ਜੀ, ਇਹਦੇ ਵਿੱਚ ਇੱਕ ਇਹ ਵੀ ਹੈ ਨਾ ਕਿ ਜਿਹਨੂੰ ਗੁਰੂ ਰਾਮਦਾਸ ਦੇ ਘਰ ਤੋਂ ਨਹੀਂ ਮਿਲਿਆ, ਉਹਨੂੰ ਸਾਰੀ ਦੁਨੀਆ 'ਚ ਕਿਤੇ ਨਹੀਂ।
ਬਾ ਤੂੰ ਆਪ ਹੀ ਗੱਲ ਕਹਿ ਤੀ, ਮੇਰੀ ਕਹਿਣ ਦੀ ਲੋੜ ਨਹੀਂ।
ਪਤਾ ਤੈਨੂੰ ਸਾਰਾ ਆ, ਤੂੰ ਜਾਣ ਕੇ ਬਾਬੇ ਤੇ ਕਹਿੰਦੇ।
ਨਹੀਂ, ਨਹੀਂ, ਆਹ ਸੁਣ।
ਇੱਧਰ ਤੇਲ ਮੁੱਕਿਆ, ਇੱਧਰ ਤੇਲ ਮੁੱਕਿਆ ਯਾਰ।
ਯਾਰ, ਸਾਂਗੇ ਨੇ ਗੱਲ ਬੜੀ ਵਧੀਆ ਕੀਤੀ, ਕਹਿੰਦਾ ਬਾਬੇ ਤੇ ਕੇਸ ਪਾਉਣਾ ਚਾਹੁੰਦਾ। ਮੈਂ ਕਹਿੰਦਾ ਮੇਰੇ ਤੇ 10 ਕਰੋੜ ਕੇਸ ਪਾ ਕੇ ਫਾਂਸੀ ਲਟਕਾ ਦਿਓ, ਫੇਰ ਵੀ ਇਹੀ ਗੱਲ ਕਹੂੰਗਾ। ਔਰ ਜਿਹਨੇ ਆਉਣਾ ਆ ਜਾਵੇ, ਜਿਹੜੇ ਬਾਬੇ 'ਚ ਜੁਰਤ ਹੈ ਨਾ, ਜਿਹੜਾ ਕਹਿੰਦਾ ਕਹਾਉਂਦਾ ਹੈ, ਆਵੇ ਜ਼ਰੂਰ, ਦੱਸੋ ਮੈਂ ਕਿੱਥੇ ਜਾਵਾਂ?
ਨਹੀਂ, ਇਹ ਤਾਂ
ਲੈ ਦੱਸੋ ਕੀ ਕਰਾਂ? ਇਹ ਤਾਂ ਵੀ ਤੁਸੀਂ ਡਰਦੇ ਹੋ। ਜਿਹਦੇ ਰੱਬ ਨਾਲ ਇੱਕ ਮਿੱਕ ਹੈ, ਜਿਹਦੇ ਗੁਰੂ 10 ਗੁਰੂ, ਜੇ ਸ਼ਹੀਦ ਬਾਬਾ ਦੀਪ ਸਿੰਘ ਦਾ ਪੁੱਤਰ ਹੋਵੇ ਤੇ ਉਹ ਫਿਰ ਡਰ ਜੇ ਤੇ ਸੱਚ ਨਾ ਬੋਲੇ, ਇਹ ਫਿਰ ਤਾਂ ਮੈਂ ਤਾਂ ਮਰ ਗਿਆ ਜਾਂਦਾ। ਆਹ ਗੱਲ। ਯੋਗਰਾਜ ਸਿੰਘ ਸੁਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਮਹਾਰਾਜ, ਜਿਹਦੀ ਗੁਰਫਤਿਹ, ਬੁਲਾਇਓ ਇਕੱਠੇ ਹੋ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਬੋਲਣਾ, ਸੱਚ ਦੀ ਲੀਕ ਤੇ ਚੱਲਣਾ। ਬਾਬੇ ਦਾ ਥਾਪੜਾ ਬਚਿੱਤਰ ਸਿੰਘ ਵਾਂਗੂ। ਹਾਥੀ ਆਉਂਦਾ ਸੀ ਤੁਰਿਆ, ਸ਼ਰਾਬ ਨਾਲ ਲੱਦਿਆ, ਤੇ ਬਾਬਾ ਜੀ ਕਹਿੰਦੇ, "ਉੱਠੋ ਬਈ ਸਿੰਘ ਕੋਈ, ਮਾਰੋ ਇਹਦੇ ਮੁਕਾਬਲਾ ਕਰੋ।" ਤੇ ਸਿੰਘ ਕਹਿਣ ਲੱਗੇ, "ਬਾਬਾ ਜੀ ਕਿਹੋ ਜਿਹੀ ਗੱਲਾਂ ਕਰਦੇ?" ਬਚਿੱਤਰ ਸਿੰਘ ਉੱਠਿਆ, ਛੋਟਾ, 5 ਫੁੱਟ 2 ਇੰਚ ਦਾ। ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ। ਕਹਿੰਦੇ, "ਹਾਂਜੀ ਹੁਕਮ।" ਕਹਿੰਦੇ, "ਆ ਲੈ ਨਾਗਣੀ, ਆਉਂਦਾ ਹਾਥੀ, ਮਾਰ ਰੱਖ ਕੇ ਇਹਦੇ 'ਚ, ਜੋ ਹੁਕਮ।" ਘੋੜੇ ਤੇ ਚੜ੍ਹ ਗਿਆ, ਨਾਗਣੀ ਹੱਥ ਦਰਵਾਜ਼ੇ ਤੋਂ ਵਾਪਸ ਮੁੜਿਆ।
ਗੁਰੂ ਸਾਹਿਬ ਕਹਿੰਦੇ, ਕੀ ਗੱਲ ਜੀ, ਡਰ ਗਏ? ਕਹਿੰਦੇ, ਨਹੀਂ ਮਹਾਰਾਜ, ਇੱਕ ਕੰਮ ਰਹਿ ਗਿਆ। ਘੋੜੇ ਤੋਂ ਉਤਰਿਆ ਥੱਲੇ, ਦਸਵੇਂ ਪਾਤਸ਼ਾਹ ਦੇ ਚਰਨਾਂ 'ਚ ਨਾ ਸਿਰ ਰੱਖਿਆ। ਕਹਿੰਦਾ, ਮਹਾਰਾਜ, ਤੁਹਾਡਾ ਥਾਪੜਾ ਚਾਹੀਦਾ। ਬਾਪੂ, ਥਾਪੜਾ ਦੇ, ਤੂੰ ਹਾਥੀ ਦੀ ਗੱਲ ਕਰਦਾ, ਮੈਂ ਚੰਦ ਤਾਰੇ ਬੰਨ੍ਹ ਲਿਆ। ਫਿਰ ਗੁਰੂ ਮਹਾਰਾਜ ਨੇ ਉਡੀਕੀ ਜਾਂਦੇ ਸੀ, ਥਾਪੜਾ ਦੇ ਕੇ ਕੰਨ 'ਚ ਕਿਹਾ, ਖੱਬੀ ਅੱਖ ਖਾਲੀ ਹੈ, ਰੱਖ ਕੇ ਦੇ ਘੋੜਾ ਲਾ ਕੇ। ਗੁਰੂ ਦਾ ਥਾਪੜਾ ਜੀ।